Yeah, so myself, Krishnan, the CEO and Director of Unimoni Financial Services Limited.
तो आज वो यहाँ पे ओपनिंग हुई, इसके बारे में थोड़ा बताएं।
Yeah, so this is Amritsar branch is a very old branch. We have been here for now quite some time, serving the customers from the you know for quite some time. We starting from money transfer, foreign exchange, travel and holidays, gold loans, insurance, all these products we have been doing. This is a renovated branch. We want to give a better experience to the customers. That's why we have done the renovation, and it's open for the public, customers now, and they can get a better service. We have been always giving a better service, but it's to improve on that. So that's the intention of this.
Amritsar में ये पहली ब्रांच खुली है?
This is the first branch.
First
First branch, ठीक है। क्या ਸੁਨੇਹਾ ਕੀ ਦੇਣਾ ਚਾਹੋਗੇ ਅੰਮ੍ਰਿਤਸਰ ਵਾਲਿਆਂ ਨੂੰ?
We have been in this location for quite some time, as I mentioned. So by coming here, you will get all sort of services. Starting from passport service. You can get the send money abroad. You can pay the tuition fees. You can get your attestation. Once you get the job abroad, you can send money. So it's an end-to-end service for the customers. So with a renovated branch, we'll and with a good ambience, we feel that no customer will be delighted to get the service from here.
Okay sir, start ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਵਿਵੇਕ ਨਈਅਰ ਹੈ। ਮੈਂ as a zonal head North India ਇੱਥੇ ਜੌਬ ਕਰ ਰਿਹਾ ਹੈਗਾ ਅਤੇ ਅਸੀਂ ਸਰ ਅੱਜ ਆਪਣੀ ਨਵੀਂ ਰੈਨੋਵੇਟਿਡ ਅੰਮ੍ਰਿਤਸਰ ਬ੍ਰਾਂਚ ਦਾ ਉਦਘਾਟਨ ਕੀਤਾ ਹੈਗਾ। ਉਹਦੇ ਲਈ ਸਾਡੇ MD Cochin ਤੋਂ, ਕੇਰਲਾ ਤੋਂ ਇੱਥੇ ਓਪਨਿੰਗ ਕਰਨ ਲਈ ਇੱਥੇ ਆਏ ਹੈਗੇ ਆ। ਠੀਕ ਹੈ ਜੀ। ਸਾਡਾ ਇਹ ਬ੍ਰਾਂਚ ਇੱਥੋਂ 20 ਸਾਲ ਪੁਰਾਣੀ ਹੈਗੀ ਆ, ਇਸੀ ਸੇਮ ਲੋਕੇਸ਼ਨ ਤੋਂ। ਸਾਡਾ ਮੇਨ ਮਕਸਦ ਇਸ ਬ੍ਰਾਂਚ ਨੂੰ ਅਪਡੇਟ ਕਰਨ ਦਾ ਸੀਗਾ ਕਿ ਸਾਡੇ ਜਿਹੜੇ ਕਸਟਮਰਸ ਹੈਗੇ ਆ, ਜਿਹੜੇ ਸਾਡੇ ਨਾਲ ਬਹੁਤ ਦੇਰ ਦੇ ਜੁੜੇ ਹੋਏ ਹੈਗੇ ਆ, ਉਹਨਾਂ ਨੂੰ ਬੈਟਰ ਸਰਵਿਸ ਮਿਲ ਸਕੇ। ਠੀਕ ਹੈ। ਇਹਦੇ ਨਾਲ ਨਾਲ ਅਸੀਂ ਫੋਰਨ ਐਕਸਚੇਂਜ, ਬਾਹਰ ਵਿਦੇਸ਼ 'ਚ ਜਿਹੜੇ ਬੱਚੇ ਪੜ੍ਹਨ ਜਾਂਦੇ ਹੈਗੇ, ਸਟੂਡੈਂਟਸ ਪੜ੍ਹਨ ਜਾਂਦੇ ਹੈਗੇ ਆ, ਉਹਨਾਂ ਦੀਆਂ ਫੀਸਾਂ ਟ੍ਰਾਂਸਫਰ ਕਰਦੇ ਹਾਂ। ਜਿਨ੍ਹਾਂ ਨੂੰ ਬਾਹਰ ਪੈਸੇ ਦੀ ਲੋੜ ਹੈਗੀ ਆ, ਉਹ ਆਪਾਂ ਇੱਥੋਂ ਭੇਜਦੇ ਹੈਗੇ ਆ। ਠੀਕ ਹੈ ਜੀ। ਆਪਣੀ ਟੂਰ ਪੈਕੇਜੇਸ, ਇੰਟਰਨੈਸ਼ਨਲ ਟਿਕਟਾਂ, ਡੋਮੈਸਟਿਕ ਟਿਕਟਸ, ਇਹ ਸਾਰਾ ਕੁਛ ਆਪਾਂ ਇੱਥੋਂ ਦੀ ਪ੍ਰੋਵਾਈਡ ਕਰਦੇ ਹੈਗੇ ਹਾਂ। ਇਹਦੇ ਨਾਲ ਨਾਲ ਹੁਣ ਸਾਡੀ ਗੋਲਡ ਲੋਨ ਸਰਵਿਸ ਹੈਗੀ, ਬਹੁਤ ਘੱਟ ਵਿਆਜ ਦਰ ਤੋਂ ਸਾਡੀ ਗੋਲਡ ਲੋਨ ਸਰਵਿਸ ਹੈਗੀ ਹੈ, ਜੋ ਕਿ ਆਪਾਂ ਦਿੰਦੇ ਹੈਗੇ ਹਾਂ। ਐਂਡ ਸਭ ਤੋਂ ਇੰਪੋਰਟੈਂਟ ਚੀਜ਼, ਆਪਾਂ ਇੰਸ਼ੋਰੈਂਸ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਹੈਲਥ ਇੰਸ਼ੋਰੈਂਸ, ਮੋਟਰ ਇੰਸ਼ੋਰੈਂਸ, ਇਹ ਸਾਰਾ ਆਪਾਂ ਦਿੰਦੇ ਹੈਗੇ ਹਾਂ।
ਸਰ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਮੇਰੇ ਦਰਖਾਸਤ ਆ ਸਾਰਿਆਂ ਨੂੰ ਕਿ ਤੁਸੀਂ ਸਾਰੇ ਜਿਨ੍ਹਾਂ ਨੂੰ ਸਾਡੀ ਇਹ ਸਰਵਿਸਿਜ਼ ਦੀ ਜ਼ਰੂਰਤ ਹੈਗੀ ਹੈ, ਤੁਸੀਂ ਪਲੀਜ਼ ਸਾਡੀ ਅੰਮ੍ਰਿਤਸਰ ਬ੍ਰਾਂਚ ਵਿਜ਼ਿਟ ਕਰੋ। ਠੀਕ ਹੈ। ਤੁਹਾਨੂੰ ਬਹੁਤ ਬੈਟਰ ਅਤੇ ਵਧੀਆ ਰੇਟ 'ਤੇ ਤੁਹਾਨੂੰ ਇੱਥੇ ਸਸਤੀ ਸਰਵਿਸ ਮਿਲੇਗੀ। ਠੀਕ ਹੈ। ਜਿਨ੍ਹਾਂ ਨੇ ਵੀ ਬਾਹਰ ਪੈਸੇ ਭੇਜਣੇ ਹੈਗੇ ਆ, ਕਿਸੇ ਨੂੰ ਵੀ ਗੋਲਡ ਲੋਨ ਦੀ ਜ਼ਰੂਰਤ ਆ ਜਾਂ ਕਿਸੇ ਨੂੰ ਵੀ ਟਿਕਟ ਦੀ ਜ਼ਰੂਰਤ ਆ, ਉਹ ਤੁਸੀਂ ਸਿੱਧੀ ਸਾਡੀ ਅੰਮ੍ਰਿਤਸਰ ਬ੍ਰਾਂਚ ਡਾਇਰੈਕਟ ਆ ਕੇ ਸੇਵਾ ਲੈ ਸਕਦੇ ਹੈਗੇ।
ਅੰਮ੍ਰਿਤਸਰ ਪਹਿਲੀ ਬ੍ਰਾਂਚ ਹੈ?
ਇਹ ਸਾਡੀ ਪਹਿਲੀ ਬ੍ਰਾਂਚ ਹੈ। 20 ਸਾਲ ਤੋਂ ਆਪਾਂ ਇੱਥੇ ਕੰਮ ਕਰ ਰਹੇ ਹੈਗੇ ਆਲਰੇਡੀ। ਅਸੀਂ ਇਸ ਬ੍ਰਾਂਚ ਨੂੰ ਨਵਾਂ ਰੈਨੋਵੇਟ ਲੁੱਕ ਕੀਤਾ ਹੈਗਾ ਵਾ ਅਤੇ ਆਪਾਂ ਬਿਲਕੁਲ ਬ੍ਰੈਂਡ ਨਿਊ ਬ੍ਰਾਂਚ ਬਣਾਈ ਹੈਗੀ ਹੈ।
ਪੂਰੇ Punjab 'ਚ ਕਿੰਨੀਆਂ ਬ੍ਰਾਂਚਾਂ?
ਸਾਡੇ 24 ਬ੍ਰਾਂਚਾਂ ਹੈਗੀਆਂ ਪੂਰੇ Punjab ਦੇ ਵਿੱਚ ਅਤੇ ਹਾਂ, और हम ਨਿਊ ਬ੍ਰਾਂਚें और भी लेकर आ रहे हैं हम।
We are opening new branches.
ਠੀਕ ਹੈ ਜੀ।